ਮੇਰਾ ਬੁੜਾ ਤਾਂ ਕਰੂਗਾ ਪ੍ਰਸਾਦ ਤਾਂ।
ਅੱਛਾ, ਐਸੇ ਪਿੰਡ ਨਹੀਂ ਪੜਾ ਦਫ਼ਤਰ ਆ, ਬਾਈਆਂ ਤੋਂ ਪੁੱਛ ਲਈਏ। ਹੋਰ ਬਾਈ ਜੀ?
ਠੀਕ ਆ ਜੀ।
ਅੱਛਾ, ਕੋਰਟ ਮੈਰਿਜ ਕਰਾਉਣ ਵਾਲਾ ਦਫ਼ਤਰ ਨਹੀਂ ਹੈ ਤੁਹਾਡੇ ਪਿੰਡ ਯਾਰ?
ਆ ਇੱਥੇ ਹੀ ਆ ਸਾਹਮਣੇ, ਇੱਥੇ ਹੀ ਆ ਸਾਹਮਣੇ ਮੋੜ ਤੇ।
ਹੈ ਹੈਗਾ?
ਹਾਂ, ਆਹ ਮੋੜ ਜੀ ਤੀ।
ਕਿਹੜੇ ਪਾਸੇ ਜੇ? ਨਾਲ ਜੇ ਚੱਲੀਏ ਨੀ, ਹੱਥ ਪਾ ਕੇ ਬਾਈ ਜੀ ਨਾ ਜਾਣਗੇ, ਚੌਂਕੀ ਵਜੇ ਡਿੱਗ ਜੇ ਮਗਰ।
ਹਾਂ।
ਭੈਣ ਦੇ ਲੰਨ ਦਾ ਸਟਾਰਟ ਹੀ ਨਹੀਂ ਹੁੰਦਾ। ਰੇਸ ਤਾਂ ਮੈਂ ਪਹਿਲਾਂ ਫੁੱਲ ਛੱਡ ਕੇ ਰੱਖਿਆ ਸੀ, ਮੈਂ ਕਿਹਾ ਮਗਰ ਪੈ ਗਏ ਜਾਨੋ ਦੀ ਬੰਦ ਨਾ ਹੋਵੇ, ਭੈਣ ਚੋਦ ਦਾ ਸੰਦ ਮਾਰਾ ਮਰਵਾ ਦਿੰਦਾ। ਹਾਂ, ਚੱਲ ਕੋਈ ਗੱਲ ਨਹੀਂ, ਬੈਠੀ ਰਹਿ ਜੱਫੀ।
ਬਾਈ ਯਾਰ ਬਾਹਲਾ ਮਾੜਾ ਹਾਲ ਹੈ, ਮੇਰੇ ਕੁੜੀ ਨੀ ਨਾਲ। ਆਓ ਬੰਦੇ ਕੋਲ ਰੋਕ ਲੈ।
ਚੱਲ ਭੈਣ ਦੀ ਲੱਕੜ ਲਵੇ, ਕੋਰਟ ਮੈਰਿਜ ਦਾ ਤਾਂ ਮੈਂ ਉਹੀ ਨਾਂ ਲਿਆ।
ਹਾਂ
ਕਾਂ ਨੂੰ ਕਰਾਉਣੇ ਆ, ਹਜੇ ਮੈਨੂੰ ਲੱਗਦਾ ਤੇਰੀ ਉਮਰ ਛੋਟੀ ਹੈ।
ਹਾਂ ਜੀ, ਹਾਂ ਜੀ, ਛੋਟੀ ਹੈ ਜੀ ਥੋੜੀ ਜੀ।
ਹੈਂ? ਇਹ ਤਾਂ ਤੂੰ ਸੰਦ ਡਬਲ ਸੀ ਮੇਰਾ ਤਾਂ ਫਿਰਗੀ, ਊਂ ਤਾਂ ਕਾਹਨੂੰ ਫਿਰਦੀ ਐ। ਚੱਲ ਊਂ ਗੱਲ ਕਰਦਾ ਗੱਲ ਕਰਦਾ, ਚੱਲ ਉੱਤਰ ਹੁਣ।
ਕੀ ਭਕਾਈ ਮਾਰੀ ਜਾਂਦਾ ਮਰਨਿਆ?
ਚੱਲ ਖੋਲ ਤਾਂ।
ਖੋਲਤਾ ਜੀ ਬਾਹਰ।
ਭੈਣ ਚੋਦਾ ਗਰਮੀ ਚ ਕਿਹੜਾ ਸਿਆਪਾ ਸੀ। ਪਹਿਲਾਂ ਮਿਰਜ਼ੇ ਦੀ ਲਿਆਉਂਦੇ ਘੋੜੀਆਂ ਤੇ ਮੇਰੇ ਸਹੁਰੇ ਜੇ ਤੈਨੂੰ ਲੈ ਸਕੂਟਰ ਤੇ ਦੇਖ। ਖਾਜਾ ਹੌਲੀ ਚੱਜ ਨਾ, ਬਾਹਲੀ ਜਾਨੀ ਸਪੀਟੋ ਸਪੀਟ।
ਤੇ ਹੋਰ
ਹੱਥ ਤਾਂ ਫੜਾ ਦੇ ਸਹੁਰੇ ਦੀ, ਪਈ ਆ ਗਾਚੇ ਵਰਗੀ ਮੇਰੇ ਸਰਕਰੇ ਦੀ।
ਮਰਨੇ ਆਹੇ ਜਿਹੇ ਕੰਮ ਕਰਦਾ ਤੂੰ।
ਬੜੀ ਲੋਟ ਆਈ ਮੇਰੇ ਬੁੱਢੇ ਲੱਠੇ ਨਾਲ ਤੂੰ, ਹਨਾ?
ਹਾਂ ਵੇ
ਚੱਲ ਕੋਈ ਨੀ, ਲਾਈਏ ਤੰਬੂ ਅੰਦਰ ਜਾਂਦਾ ਸਾਰੀ ਕਿ ਤੇਰਾ ਚੁੰਮੀ ਚੰਮੀ।
ਵੇ ਮਰਨਿਆ।
ਉਹ ਗੱਲ ਕਰਦਾ। ਇੱਕ ਗੱਲ ਹੋਰ ਆ, ਗਾਂ ਪਿੰਡ ਚ ਪਤਾ ਨਾ ਲੱਗਦੇ, ਦੋ ਚਾਰ ਦਿਨ ਆਪਾਂ ਲੁੱਕ ਕੇ ਰਹੀਏ।
ਹਾਂ ਠੀਕ ਹੈ ਜੀ।
ਤੇਰਾ ਬੁੱਢਾ ਲੱਗਿਆ ਕੁਛ ਕੇ ਨਾ?
ਉਹ ਤਾਂ ਬਸ ਊਂ ਹੀ ਗੇੜੇ ਦਿੰਦਾ ਫਿਰਦਾ ਰਹਿੰਦਾ ਖੇਤ 'ਚ।
ਬਾਈ ਮੈਨੂੰ ਲੱਗਦਾ ਲੱਗਿਆ ਮੁਲਾਜ਼ਮ ਮਲੂਜ਼ਮ ਜਾਂ ਜਿਹੜੇ ਹਿਸਾਬ ਨਾਲ ਬਣ ਕੇ ਰਹਿੰਦਾ।
ਕੁਛ ਨੀ ਲੱਗਿਆ ਜੀ, ਭਕਾਈ ਕਰਦਾ ਫਿਰਦਾ ਰਹਿੰਦਾ।
ਉਹ ਕਾਏ ਜੇ ਉਹਨੂੰ ਕੀ ਸੁਣਛਣੇ ਦਾ ਪਤਾ ਕਿ ਨਹੀਂ?
ਹਾਂ
ਚਾਰ ਪੰਜ ਦਿਨ ਅੰਦਰ ਰਹੀਏ ਆਪਾਂ,
ਹਾਂ,
ਤੇ ਕਈ ਵਾਰੀ ਕੇਸ ਕੱਪਾ ਪੈ ਜਾਂਦਾ ਹੈ ਨਾ।
ਸਹੀ ਗੱਲ ਹੈ ਜੀ।
ਭੈਣ ਦੇ ਯਾਰ ਦੀ ਮੁੱਕਰ ਗਏ।
ਜੀ ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ ਜੀ?
ਨਾ ਨਾ, ਉਹ ਗੱਲ ਕਰਦਾ ਮੈਂ ਵੀ ਕਈ ਵਾਰੀ ਹੁੰਦਾ ਹੀ ਆ ਵੀ ਪੁਲਿਸ ਪਲਸ ਆ ਜਾਏ, ਜੇ ਮੌਕੇ ਤੇ ਤੂੰ ਮੁੱਕਰ ਜੇ ਵੀ ਮੈਂ ਤਾਂ ਧੱਕੇ ਨਾਲ ਲਿਆਇਆ, ਮੈਨੂੰ ਮਰਵਾ ਕੇ ਧਰ ਦੇ।
ਨਹੀਂ ਜੀ, ਨਹੀਂ ਜੀ, ਨਹੀਂ ਜੀ, ਮੈਂ ਮਰਨੋਂ ਮਰ ਜੂ ਜੀ, ਤੁਹਾਨੂੰ ਨਹੀਂ ਛੱਡਦੀ।
ਹੈਂ? ਨਹੀਂ ਮੈਂ ਬਸ ਠੀਕ ਆ, ਠੀਕ ਆ, ਫਿਰ ਤਾਂ ਜੇ ਮੈਂ ਕਾਜ ਹੀ ਠਾਰ ਚਾ ਪਤੰਦਰ ਨੇ
ਐ ਨਾ ਕਰੋ ਜੀ, ਬਹਿ ਜਾਓ ਜੀ।
ਬੈਨਾ ਬੈਨਾ ਊਂ।
ਹੋਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਥੇ ਬਾਬਾ ਜਿਹਾ ਨਹੀਂ ਲੰਘਿਆ ਲਾਲ ਜੀ ਪੱਗ ਵਾਲਾ?
ਹਾਂ, ਇਹ ਟੱਪਾ ਹੈ, ਬੁੜੀ ਜਿਹੀ ਲਈ ਜਾਂਦਾ।
ਮੇਰੇ ਪ- ਘਰ ਵਾਲੀ ਲੈ ਗਿਆ ਭੈਣ ਚੋਦ ਆਲੂ ਵੇਚਣਾ ਜਾ।
ਅੱਛਾ, ਤਾਂ ਉਹ ਮੈਨੂੰ ਲੱਗਦਾ ਤੂੰ ਹੁਣ ਥਾਣੇ ਦਰਖਾਸਤ ਦੇ ਆ।
ਕਿੱਥੇ ਜੇ ਥਾਣਾ?
ਥਾਣਾ ਸਾਹਮਣੇ ਹੀ ਆ ਇੱਧਰ ਅਗਾਂਹ ਜਾ ਕੇ।
ਚਲੀਏ। ਰਵਾਤਾ ਯਾਰ, ਮੈਨੂੰ ਤਾਂ ਮਰਵਾਤਾ, ਲੁੱਟਿਆ ਗਿਆ ਮੈਂ ਤਾਂ ਹੁਣ।
ਠੀਕ।
ਪੱਗ ਮੇਰੀ ਤਾਂ ਥੱਲੇ ਪੈਰਾਂ 'ਚ ਰੁੱਲ ਗਈ ਬਾਈ, ਕੀ ਦੱਸੀਏ ਤੈਨੂੰ।
ਕਾਲਾ ਡੀਐਸਪੀ ਬਣਾਉਂਦਾ ਰਹਿੰਦਾ, ਲੌੜਾ ਸੁੱਤਾ ਹੀ ਰਹਿੰਦਾ ਸਾਰਾ ਦਿਨ ਖਾ ਕੇ ਰੋਟੀਆਂ। ਪਿਆ ਦੇ ਕਿ ਭੈਣ ਗੱਦਿਆਂ ਤੇ ਪਿਆ ਹੁੰਦਾ ਜਿਵੇਂ।
ਦੇਖ ਲੱਛਣ ਦੇ।
ਸਤਿ ਸ਼੍ਰੀ ਅਕਾਲ ਜਨਾਬ ਜੀ।
ਸਰ, ਕੋਈ ਆ ਗਿਆ ਸਰ।
ਸਤਿ ਸ਼੍ਰੀ ਅਕਾਲ ਜਨਾਬ ਜੀ।
ਸਰ,
ਭੈਣ ਚੋ ਦੁਪਹਿਰੇ ਵੀ ਨਹੀਂ ਟੇਕਦੇ ਯਾਰ ਲੋਕ ਵੀ।
ਹਾਂਜੀ ਦੱਸੋ।
ਘਰ ਵਾਲੀ ਨਿਕਲ ਗਈ ਜੀ।
ਅੱਛਾ, ਅਸੀਂ ਤੁਹਾਡੀਆਂ ਘਰ ਵਾਲੀਆਂ ਸਾਂਭਣ ਵਾਸਤੇ ਬੈਠੇ ਹਾਂ।
ਬਹਿ ਜਾ, ਉਦੋਂ ਖਿਆਲ ਨਹੀਂ ਰੱਖ ਸਕਦੇ ਹੁੰਦੇ ਘਰ ਵਾਲੀਆਂ ਦਾ।
ਤੇ ਹੋਰ ਜੀ? ਪਤਾ ਨਹੀਂ ਜੀ, ਮੈਂ ਤਾਂ ਖੇਤ ਵਗ ਗਿਆ ਸੀ।
ਮੈਨੂੰ ਲੱਗਦਾ ਇਹਦੇ ਕਣ ਕੰਡਾ ਨਹੀਂ ਹੋਣਾ ਇਹਦੇ ਚ।
ਸਰ, ਟੱਚ ਚ ਹੀ ਨਹੀਂ ਕੰਮ ਇਹਦਾ।
ਹਾਂ,
ਦੱਸੋ,
ਹਾਂਜੀ, ਉਹਦਾ ਨਾਮ ਰਾਣੀ ਸੁੰਦਰਾ ਜੀ।
ਹੁਕਮ ਕਰੋ ਸਰ ਨੂੰ। ਹੂੰ।
ਅੱਛਾ ਜੀ।
ਹਾਂਜੀ, ਮੇਰਾ ਨਾਮ ਕੇਸਰ ਸਿੰਘ ਜੀ,
ਥੋ- ਪਹਿਲਾਂ ਤੁਹਾਡਾ ਨਾਮ ਲਿਖਾਓ। ਕੇਸਰ ਸਿੰਘ ਲਿਖੋ ਸਰ।
ਕੇਸਰ ਸਿੰਘ, ਪਿੰਡ ਜੀ,
ਰਣਜੀਤਗੜ੍ਹ ਬਾਂਦਰਾ ਜੀ,
ਜ਼ਿਲ੍ਹਾ?
ਮਾਨਸਾ ਜੀ।
ਅੱਛਾ, ਤੇਰੇ ਘਰ ਵਾਲੀ ਭੱਜ ਗਈ?
ਹਾਂਜੀ ਸਰ।
ਨਾਮ
ਕਿਹਦੇ ਨਾਲ ਭੱਜੀ ਐ?
ਪਤਾ ਨਹੀਂ ਬਾਬਾ ਜੀ, ਅਸੀਂ ਆਲੂ ਵੇਚਣ ਆਏ ਆ ਜੀ।
ਆਲੂ ਵੇਚਣ ਵਾਲੀ ਲੈ ਗਿਆ ਕੰਜਰ ਦੇ ਆ।
ਲੈ ਗਏ ਜੀ।
ਤੁਹਾਡੇ ਤੋਂ ਸੁਣਿਆ ਘਰਾਂ ਵਾਲੀਆਂ ਸਾਹਮਣੇ ਤੁਸੀਂ ਕੀ ਕਰਨਗੇ?
ਹੋਰ ਕੀ ਕਰੀਏ ਜੀ, ਅਸੀਂ ਤਾਂ ਕੰਮ ਧੰਦੇ ਨੂੰ ਲੱਗ ਰਹੇ ਸੀ।
ਚਲੋ ਤੈਨੂੰ ਤੀਵੀਂ ਦਾ ਲਿਖਾ, ਨਾਮ ਲਿਖਾ ਤੇਰੀ ਦਾ।
ਸੁੰਦਰਾ ਜੀ।
ਅੱਗੇ ਵੀ ਦੱਸ ਕੋਈ, ਇਕੱਲੀ ਸੁੰਦਰੀ ਐ?
ਸੁੰਦਰਾ ਰਾਣੀ।
ਕਦੋਂ ਭੱਜੀ ਆ, ਕਿੰਨਾ ਟਾਈਮ ਸੀ?
ਸਵੇਰੇ ਪੰਜ ਵਜੇ।
ਫਿਰ ਤੂੰ ਖੱਸੀ ਆ।
ਚਾਰ ਤਾਂ ਵੱਜ ਗਏ ਰਿਪੋਰਟ ਲਿਖਾਉਣ ਤੂੰ ਹੁਣ ਆਇਆ।
ਹਾਂ।
ਫਿਰ ਮੈਂ ਲੱਭਦਾ ਲੱਭਦਾ ਇੱਥੇ ਆਇਆ ਜੀ, ਤੇ ਕਹਿੰਦੇ ਥਾਣੇ ਤੇ ਤੁਸੀਂ ਰਿਪੋਰਟ ਲਿਖਾ ਦਿਓ ਜੀ।
ਉਧਰ ਅਗਲੇ ਨੇ ਭਾਵੇਂ ਜਵਾਬ ਕਰਤਾ ਹੋਵੇ।
ਕਰੋ ਕਿਰਪਾ ਕੋਈ ਸਾਡੇ ਤੇ ਜੀ, ਮੈਂ ਮਸੇ ਤਾਂ ਵਿਆਹ ਕਰਾਇਆ ਜੀ।
ਨਹੀਂ ਭੱਜੀ ਸਵੇਰ ਦੀ ਆਇਆ ਤੂੰ ਹੁਣ, ਹੁਣ ਤੱਕ ਤਾਂ ਅਗਲੇ ਨੇ ਬੱਚਾ ਖੜਾਤਾ ਹੋਣਾ।
ਐਂ ਤਾਂ ਨਾ ਬੋਲੋ ਸਰ ਜੀ।
ਸਰ ਜੀ, ਮੈਂ ਤਾਂ ਪੁੱਛ ਲਓ ਵੀ ਸੋਹਣੀ ਸੀ।
ਉਹ ਤੂੰ ਬੁੰਡ ਕਟਾਏਗਾ ਨਾਲ ਮੇਰੀ ਵੀ।
ਕੁਛ ਨਹੀਂ ਹੁੰਦਾ।
ਪੁੱਛ ਲੈ ਚੱਲ।
ਸੋਹਣੀ ਸੀਗੀ।
ਤੇਰੇ ਘਰ ਵਰਗੀ ਸੀ, ਤੇਰੇ ਘਰ ਵਾਲੀ ਵਰਗੀ।
ਐ ਕਿਵੇਂ ਬੋਲਦਾ ਓਏ?
ਤੇ ਫਿਰ ਐ ਕਾਹਤੋਂ ਮੈਨੂੰ ਪੁੱਛਦਾ?
ਐ ਕਿਵੇਂ ਬੋਲਦਾ?
ਇਹਨੂੰ ਪਾ ਮੁੱਦਾ ਮੇਰੇ ਸਾਲੇ ਨੂੰ, ਇਹਨੂੰ ਲਿਆ ਪਹਿਲਾਂ ਇੱਧਰ।
ਮੈਂ ਰਿਪੋਰਟ ਲਿਖਾਉਣਾ ਆਇਆ।
ਐ ਪੁੱਛਿਆ ਵੀ ਸੋਹਣੀ ਸੀ।
ਤੇ ਹੈਗੀ ਸੀ ਜਿਵੇਂ ਤੇਰੇ ਘਰ ਵਾਲੀ ਹੈ।
ਤੇ ਫਿਰ ਲ- ਸਾਨੂੰ ਲਿਖਣਾ ਪੈਂਦਾ ਰੰਗ ਰੂਪ ਸਾਰਾ ਕੁਝ ਲਿਖਣਾ ਪੈਂਦਾ।
ਲਿਖ ਲੈ ਰੰਗ।
ਹਾਂ,
ਰੰਗ ਕਿਵੇਂ ਸੀ?
ਗੋਰਾ।
ਐ ਕੰਮ ਕਰਨਾ
ਹੈ।
ਸਰ, ਫਿਰ ਮੈਂ ਪਾ ਦਾਂ ਗਰੁੱਪ ਚ?
ਹਾਂ, ਅੱਗੇ ਪਾ ਦੇ ਤੂੰ। ਚੱਲ ਕੋਈ ਨਹੀਂ, ਅਸੀਂ ਕਰਦੇ ਆਂ ਪੜਤਾਲ।
ਹਾਂਜੀ, ਕਰ ਦਿਓ ਜੀ,
ਤੈਨੂੰ ਹਾਂ,
ਕਰਾਂਗੀ ਫਿਰ।
ਮਿਹਰਬਾਨੀ ਕਰੋ ਜੀ ਸਾਡੇ ਤੇ ਜੀ।
ਕੋਈ ਨਹੀਂ ਕੋਈ ਨਹੀਂ, ਤੈਨੂੰ ਫੋਨ ਕਰਦਾ, ਇਹ ਨੰਬਰ ਦੱਸ ਜਾ।
ਚਾਹ ਪਾਣੀ ਤਾਂ ਦੇ ਦੇ।
ਨੱਬੇ ਪੰਦਰਾਂ ਜ਼ੀਰੋ ਜ਼ੀਰੋ ਨੌ।
ਠੀਕ ਹੈ, ਚੱਲ ਤੈਨੂੰ ਕਰਦਾ ਫੋਨ ਕਰਕੇ ਦੱਸਾਂ ਤੈਨੂੰ।
ਕਰ ਦਿਓ ਜੀ।
ਠੀਕ ਹੈ।
ਹੁਣ ਮੈਂ ਘਰ ਨੂੰ ਜਾਵਾਂ ਜੀ?
ਹਾਂ, ਜਾ ਜਾ ਤੂੰ।
ਤੇ ਹੋਰ ਕੀ ਸਾਡੇ ਕੋਲ ਪੈਣਾ ਚਾਹ। ਹਾਂਜੀ ਸਰ।
ਸੱਕ ਸੁੱਕ ਹੈ ਤੈਨੂੰ ਕਿਸ ਤੇ?
ਸਾਰੇ ਤੇ ਇੱਕ ਬੁੱਢਾ ਜਿਹਾ ਰਹਿੰਦਾ ਜੀ, ਉਹਦੇ ਤੇ ਪਹਿਲਾਂ ਬਹੁਤ ਕੇਸ ਬਣੇ ਨੇ।
ਚੱਲ ਫਿਰ ਜਾ ਕੇ ਅੱਗੇ।
ਚਲੋ ਸਰ, ਮੋੜਾ ਗੱਡੀ।
ਉਹ ਹਾਂ, ਉਹ ਵੀ ਸਾਲਾ ਬੰਨ ਕੇ ਪੱਗ ਭਗਵੰਤ ਮਾਨ ਬਣਿਆ ਫਿਰਦਾ ਸੀ, ਘਰ ਵਾਲੀ ਸਾਂਭਦੇ ਨਹੀਂ।
ਹਾਂ ਹਾਂ ਸਰ, ਸਰ ਕੌਣ ਗਾਣੇ ਵੀ ਚੱਕ ਲਓ ਸਰ। ਚਲੋ ਸਰ। ਸਰ, ਅੱਜ ਮੋਟਰਸਾਈਕਲ ਤੇ ਹੀ ਜਾਣਾ ਪਊ, ਗੱਡੀ ਤਾਂ ਭੱਠੀ ਫੜਨ ਗਏ, ਰੇਡ ਜੀ ਆ ਗਈ ਸੀ।
ਚੱਲ ਮੋਟਰਾਂ ਇਹ ਵੀ ਲੈ ਚੱਲ ਯਾਰ।
ਦੂਸਰੇ ਐਸ ਐਚ ਦੇ ਗਏ ਆ।
ਭੈਣ ਚੋ ਲੋਕਾਂ ਦੀਆਂ ਤੀਵੀਆਂ ਲੱਭ ਲੱਭ ਦੇਗੇ ਹੁਣ ਆਪਾਂ, ਦੁਪਹਿਰੇ ਮਾਰਿਆ ਗਰਮੀ ਚ ਕਿੱਧਰ।
ਉਹੀ ਤਾਂ ਗੱਲ ਆ, ਆਪਾਂ ਕਿਹੜਾ ਬੈਠਦਾ ਜੋ ਮੁਲਾਜ਼ਮ ਜੀ, ਤੂੰ ਵੀ ਚੌਰਾ ਹੀ ਐ।
ਚੱਲ ਮੋੜ ਲਾ, ਵਾਪਸੀ ਹੈ ਨਾ।
ਆ ਫੜ।
ਆ ਫੜਾ ਦੇਉ, ਬੱਖੀ ਪਾੜੇਗਾ।
ਹੂੰ, ਬੱਖੀ ਪਾੜਨ ਦਾ ਕੀ ਕਾਚੂ ਆ ਸਾਡਾ। ਬੈਠ ਗਏ ਸਰ।
ਚਲੋ।
ਸਰ, ਤੱਤੇ ਦੁਪਹਿਰੇ ਵੀ ਲੋਕਾਂ ਦੀਆਂ ਤੀਵੀਆਂ ਲੱਭਣੀਆਂ ਪੈਂਦੀਆਂ ਆਪਾਂ ਨੂੰ।
ਹੋਰ ਯਾਰ ਕਾਹਦੀ ਮੁਲਾਜ਼ਮ ਆਪਾਂ ਵੀ ਨੌਕਰ ਬਣਾ ਰੱਖੇ ਆ।
ਕੋਈ ਮੁਲਾਜ਼ਮ ਵਾਲਾ ਕੰਮ ਨਹੀਂ ਹੈ ਨੌਕਰ। ਸਰ, ਇੱਥੇ ਜੇ ਘਰ ਹੀ ਦੱਸਦੇ ਆ, ਆਹੀ ਆ ਕੀ ਪੱਕਾ ਕੀ ਆ, ਜਗਾੜ ਹੀ ਲਈ ਖੜਾ ਹੋਵੇ।
ਅੱਛਾ, ਪੱਕਾ ਪਤਾ ਤੈਨੂੰ? ਆਹੀ ਹੈ,
ਹਾਂ, ਜੇ ਜਗਾੜ ਲੱਗੀ ਜਾਂਦਾ ਨਾ ਸਰ, ਮੈਨੂੰ ਪਤਾ ਸਰ।
ਦੇਖ ਲੈ, ਤੈਨੂੰ ਪੱਕਾ ਪਤਾ। ਊਂ ਨਾ ਜੱਟ ਕਣਕਾਂ ਦੇ ਮਾਰੇ ਕਿਤੇ ਬੁੰਡ ਕਟਾ ਦੇ ਦੁਪਹਿਰੇ ਦੁਪਹਿਰੇ ਮੇਰੀ ਵੀ।
ਨਹੀਂ ਨਹੀਂ ਸਰ, ਤੁਸੀਂ ਮੇਰੀ ਗੱਲ ਤਾਂ ਸੁਣੋ। ਕੀ ਆ ਕੀ ਆ ਜਗਾੜ ਗੱਡੀ ਖੜਾ ਹੋਵੇ, ਨਵੀਂ ਤੀਵੀਂ ਲਿਆ।
ਲੈ ਫੜ ਫਿਰ ਕਿਰਾ।
ਇਹ ਆਪਣੇ ਤੇ ਕਿ ਸਰ ਪੁੱਠਾ ਬਣ ਸਕਦਾ।
ਕੋਈ ਨਹੀਂ
ਹਾਂ, ਇੱਕ ਮਿੰਟ। ਐ ਕਾਕਾ ਕੋਈ ਕਰੇ
ਕੋਈ ਨਹੀਂ, ਅੱਗੇ ਦੇਖਦੇ ਆ।
ਹੈਂ?
ਲੁਕਿਆ ਬੈਠਾ, ਡਰਿਆ ਬੈਠਾ ਹੋਊਗਾ ਬੰਦਾ ਯਾਰ।
ਅੱਗੇ ਗੱਡੀ ਖੜਾ ਹੋਵੇ ਸਰ ਜੀ, ਆਪਾਂ ਉੱਤੇ ਵਗ ਜਾਈਏ।
ਕੋਈ ਨਹੀਂ ਕੋਈ ਨਹੀਂ, ਆ ਜਾ, ਮੈਂ ਤੇਰੇ ਨਾਲ ਆ ਯਾਰ, ਐਂ ਡਰਦਾ ਕਿਉਂ ਆ?
ਚਲ ਠੀਕ ਹੈ, Okay sir.
ਮੈਨੂੰ ਲੱਗਦਾ ਕਿਹੜਾ ਬੁੜਾ ਯਾਰ, ਮੁੰਡਾ ਲੱਗਦਾ ਕੋਈ, ਕਬੂਤਰ ਕਬਾਤਰ ਰੱਖੇ, ਸ਼ੌਂਕੀ ਬੰਦਾ ਕੋਈ।
ਹਾਂ, ਸ਼ੌਂਕੀ ਆ, ਆਲੂ ਵੇਚਣਾ।
ਦੇਖ ਦੇਖ, ਮਾਰ ਨਿਗਾਹ ਮਾਰ ਚੰਗੀ ਤਰ੍ਹਾਂ।
ਇੱਧਰ ਤਾਂ ਮੁਸ਼ਕ ਮਰੀ ਜਾਂਦੀ ਆ।
ਇਹਦਾ ਕਬੂਤਰਾਂ ਵਾਲਾ ਲੱਗਦਾ ਯਾਰ ਮੈਨੂੰ,
ਮੁਰਗੇ ਆ ਬਿੱਠਾਂ, ਦੇਖ ਲੈ ਸਾਰਾ।
ਇੱਥੇ ਹੀ ਹੋਊਗਾ ਕਿਤੇ।
ਹਮ, ਗੱਡੀ ਖੜਾ, ਰੌਲਾ ਨਹੀਂ ਪਾਉਂਦਾ।
ਘਰ ਵੀ ਬਹੁਤ ਵੱਡਾ ਪਾ ਰੱਖਿਆ ਨਾ ਪਤੰਦਰ ਨੇ।
ਪੂਰਾ ਤਕੜਾ ਕੋਠੀ ਆ।
ਇ- ਇੱਧਰੋਂ ਆਉਂਦੀਆਂ ਆਵਾਜ਼ਾਂ ਹੀ, ਇੱਧਰ ਇੱਧਰ।
ਇੱਕ ਮਿੰਟ ਸਰ, ਆ ਤਾਂ ਉਹਨਾਂ ਦਾ ਜੜ ਦੀ ਕੋਠਾ ਕਿਸ ਪੈ ਜੀ। ਇੱਕ ਮਿੰਟ ਸਰ, ਕਈ ਵਾਰੀ ਵਾਰਦਾਤ ਹੋ ਜਾਂਦੀ ਹੈ।
ਲੋਡ ਕਰ ਲੈ ਲੋਡ।
ਅੰਦਰ ਹੀ ਆ ਸਰ, ਆਹੀ ਗੇਟ ਲਾਸਟ
ਬਾਹਰ ਵੀ ਖੁੱਲੀ ਛੱਡੀ ਬੈਠੇ ਹੈਗੇ ਨਾ।
ਹੈਗੇ ਅੰਦਰ। ਖੜੇ ਹੋਏ,
ਭੈਣ ਚੋਦ ਆ ਚੜੇ ਉੱਤੇ
ਖੜੇ ਹੋ, ਖੜੇ।
ਖਾ ਜਾ।
ਭੈਣ ਚੋ ਐ ਪਿਆ ਕਿਵੇਂ ਸ਼ੇਰਿਆਂ ਨਾਲ ਵਿਆਹ ਕੇ ਲਿਆਇਆ ਹੁੰਦਾ।
ਹਾਂਜੀ।
ਕੀ ਇਹ?
ਕੌਣ ਆ ਕੁੜੀ ਇਹ?
ਕੌਣ ਕੁੜੀ ਹੈ ਇਹ?
ਨਾ ਜਨਾਬ ਜੀ, ਇਹ ਤਾਂ ਮੇਰੇ ਘਰ ਦੀ ਹੈ ਜੀ।
ਕਿਹੜੇ ਘਰ ਦੀ ਆ?
ਮੇਰੀ ਬਹੂ ਹੈ ਜੀ, ਬਹੂ ਹੈ ਮੇਰੀ।
ਹੈ? ਕੌਣ ਕਹਿੰਦਾ?
ਮੈਂ ਕਹਿੰਦਾ ਜੀ ਭੈਣ ਦੇ ਖਾ ਜਾ ਜਨਾਬ ਜੀ, ਖਾ ਜਾ ਜੀ, ਖਾ ਜਾ, ਸਬੂਤ ਹੈ ਜੀ ਮੇਰੇ ਕੋਲ, ਦੇਖੋ
ਕੀ ਕੀ ਸਬੂ- ਸਬੂਤ ਕੀ ਹੈ ਤੇਰੇ ਕੋਲ? ਇੱਧਰ ਆ, ਬਾਹਰ ਆ, ਬਾਹਰ ਆ, ਬਾਹਰ। ਚੱਲ ਕੁੜੀਏ ਬਾਹਰ।
ਨੰਗਾ ਪਿਆ ਸਰ, ਨੰਗਾ ਪਿਆ, ਦੇਖੋ
ਜਨਾਬ ਜੀ, ਇਹ ਤਾਂ ਉਹ ਹੈ ਜੀ, ਗੱਲ ਤਾਂ ਸੁਣ ਲਓ ਜੀ।
ਨੰਗਾ ਪਿਆ।
ਚਲੋ ਚਲੋ ਬਾਹਰ ਚਲੋ, ਚੱਲ ਕੁੜੀਏ
ਇਹ ਹੋਰ
ਭੈਣ ਚੋਦ ਮਰਵਾਤਾ ਲੋੜਾ ਪੱਚਾ ਗਿਆ ਭੈਣ ਚੋਦ ਦੀ।
ਬਾਹਰ।
ਖੜਾ ਹੋ, ਖੜਾ, ਤੈਨੂੰ ਮੈਂ ਵੇਖਾਉਣਾ ਆਲੂ।
ਖਾ ਜਾ ਜਨਾਬ ਜੀ, ਚਾਦਰਾ ਤਾਂ ਬਣ ਜਾਂਦੇ।
ਵਨ ਮਿੰਟ ਮੈਂ
ਗੱਲ ਤਾਂ ਸਹੀ ਹੈ ਬੰਦੇ ਦੀ, ਸਾਲਾ ਆਪ ਕੱਟੇ ਵੇਚਣਾ, ਇਹ ਕੁੜੀ ਗਲ ਗਲ ਵਰਗੀ ਹੈ।
ਕੁੜੀ ਤਾਂ ਖਿੱਲ ਵਰਗੀ ਆ,
ਚੱਲ ਚੱਲ ਬਾਹਰ ਚਲੋ।
ਖਾ ਜਾ ਜੀ ਦੋ ਮਿੰਟ।
ਬੁੱਚੀ ਵੀ ਚੰਗਾ।
ਹਾਂ ਹਾਂ, ਮਾਰ ਲਈ ਨਿਗਾਹ ਨੂੰਗਾ।
ਭੈਣ ਚੋਦ ਦਾ ਪੰਗਾ ਹੀ ਲੈ ਲਿਆ, ਮਰਾਤਾ ਕੁੜੀ ਦੇ
ਮਾਰੀ ਇਹ ਨੌਕਰੀ ਆ। ਖੜੀ ਹੋ ਕੁੜੀਏ।
ਮੈਂ ਨਹੀਂ ਜਾਂਦੀ ਜੀ,
ਮੈਨੂੰ ਲੱਗਦਾ ਉਹ ਨਾ ਕਿਤੇ ਉਮਰ
ਕੀ ਨਹੀਂ ਆਂਦੀ ਤੂੰ?
ਚਲੋ ਚਲੋ
ਕੈਦ।
ਇੱਕ ਮਿੰਟ, ਕੀ ਕੀ ਨਹੀਂ ਕਰਦੀ
ਮੈਂ ਜਾਂਦੀ ਨਹੀਂ।
ਹੈ?
ਨਾ ਜਨਾਬ ਜੀ, ਇਹ ਲਟਕੀ ਨੂੰ ਕਾ ਮਾਰ ਦਿਓ ਜੀ, ਮਤ ਲਟਕੀ ਨੂੰ ਕਾ ਮਾਰ ਦਿਓ ਜੀ।
ਖੜੀ ਹੋ, ਖੜੀ ਹੈ। ਤੂੰ ਕੌਣ ਲੱਗਦਾ ਉਹ ਲਟਕੀ ਵਾਲਾ? ਖੜੀ ਹੋ, ਖੜੀ ਹੋ।
ਭੈਣ ਦਾ ਲੰਨ ਥਾਣਿਆ ਜਾਂ ਥਾਣੇਦਾਰ ਆਕੜੀ ਵਾਲੀ।
ਜਲਦੀ ਕਰ। ਉਦੋਂ ਲਾ ਕੇ ਪਿਆ, ਹੁਣ ਬੰਨੀ ਜਾਂਦਾ।
ਹਾਂ, ਉਹ ਤਾਂ ਇਕੱਠਾ ਵਿਚਾਰ
ਖਾ ਜਾਓ ਜਨਾਬ ਜੀ,
ਆਇਓ ਆਇਓ, ਕਰਾਉਣਾ ਫੇਰੇ ਤੁਹਾਡੇ, ਬਾਹਰ ਚਲੋ।
ਰੱਖਿਆ ਸੀ, ਗੱਡੀ ਖੜਾ ਸੀ ਕੁੜੀ ਦਾ। ਇੱਧਰ ਆਓ, ਕੁੜੀ ਨਾ ਭੱਜੇ।
ਖਾ ਜਾਓ ਜਨਾਬ। ਅਰੇ
ਖਿਆਲ ਰੱਖ, ਬਾਹਰ ਜਾ ਤੂੰ, ਲਿਆਉਣਾ ਇਹਨੂੰ ਮੈਂ।
ਲੈ ਬਣ ਸਾਈਨ ਸੂਨ ਸਾਰੇ ਕਰਾਓ ਇਹਨਾਂ ਦੇ ਕਿਸ ਕੇ।
ਆ ਗਿਆ ਜੀ, ਆ ਗਿਆ ਜਨਾਬ ਜੀ।
ਮੈਂ ਕੁੜੀਆ ਤੇ
ਉਦੋਂ ਭਜਾਉਣ ਵੇਲੇ ਤਾਂ ਆਉਂਦਾ ਹੋਇਆ ਗੋਲੀ ਵਾਂਗੂ। ਬੈਠੋ ਇੱਥੇ।
ਨਾ ਜਨਾਬ, ਛਾਵੇਂ ਨਾ ਬੈਠ ਚੱਲੀਏ।
ਨਾ ਨਾ, ਬੈਠੋ ਬੈਠੋ ਇੱਥੇ ਬੈਠੋ।
ਬਹਿ ਜਾ।
ਭੈਣ ਚੋਦੀ ਮਰਾਤਾ ਗਰਮੀ ਚ।
ਬਹਿ।
ਬਹਿ ਜਾ ਮੁੰਸ਼ੀ।
ਆਹ ਬਹਿ ਗਿਆ ਬਹਿ ਗਿਆ ਜਨਾਬ,
ਬੈਨੇ ਸਰ, ਕੋਈ ਗੱਲ ਨਹੀਂ।
ਕੰਜਰ ਦੇ ਪੁੱਛ ਤਾਂ ਲੈ ਕੇ ਤੂੰ ਨਾ ਸੱਚੀ ਘਰ ਵਾਲੇ ਘਰ ਵਾਲੇ ਹੁਣ ਹੋਰ ਦੀ ਬੁੰਡ
ਫੜ ਜਾ।
ਨਹੀਂ ਨਹੀਂ ਸਰ,
ਕਟਾ ਦੇ। ਖੜ ਜਾ, ਮੈਂ ਪੁੱਛਦਾ।
ਘਰ ਵਾਲੀ ਆ ਜਨਾਬ ਜੀ।
ਸਰ ਹਾਂ ਪੁੱਛ ਲਾ, ਫੋਨ ਲਾਓ ਸਰ।
ਭੈਣ ਚੋਦ ਦੇ ਇਹਨਾਂ ਨੂੰ ਕਿੱਧਰੋਂ ਪਤਾ ਲੱਗ ਗਿਆ ਕਾਣਿਆਂ ਨੂੰ ਹੈ?
ਹਮ।
ਕੁੜੀਏ ਸੁੰਦਰਾਂ ਤੇਰਾ ਨਾ
ਹਾਂਜੀ।
ਕਰਦਾ, ਮੈਂ ਫੋਨ ਕਰਦਾ ਕਿਸ ਨੂੰ।
ਲਓ ਸਰ, ਕਰੋ ਮੇਰੇ ਲਾ ਤਾ
ਬੜੇ ਮਰਾਏ ਭੈਣ ਚੋਦ ਦੇ ਹਨਾ। ਜਨਾਬ ਜੀ ਆ ਲੱਗਦਾ ਬੀੜੀਆਂ ਪੀਣਾ।
ਸ਼ਾਮੇ ਬਹਿ ਜਾਈਏ ਜੀ।
ਜਨਾਬ ਜੀ ਬੀੜੀ ਹੈਗੀ ਆ ਜੀ?
ਹੈਲੋ
ਹੈ ਦਿੱਲੀ ਹੁੱਕਾ ਤੈਨੂੰ ਬੈ
ਬੀੜੀ ਜੀ ਉਹ ਗੱਲ ਹੈਗੀ, ਮੈਂ ਕਿਹਾ ਕਈ ਪੀਂਦਾ ਹੁੰਦਾ ਤੁਹਾਡੇ ਵਰਗੇ।
ਹੈਲੋ,
ਕਿੰਨੇ ਨੇ ਪੀਣੇ
ਆਇਆ ਕਿਸ ਤਰ੍ਹਾਂ ਮਿਲ ਗਈ ਤੇਰੇ ਘਰ ਵਾਲੀ?
ਮੂੰਹ ਦੇਖ ਕਿਵੇਂ ਖੋਤੀ ਦੀ ਬੁੰਡ ਵਰਗਾ ਧੀ ਚੋਦ ਜਾਂਦਾ।
ਹਾਂ, ਇੱਥੇ ਪਿੰਡ 'ਚ ਵੜਦਿਆਂ ਸਾਰੀ ਨੀਲੇ ਗੇਟ ਵਾਲਾ ਘਰ ਆ ਜੀ।
ਇਹਨਾਂ ਨੂੰ ਬਣਾ ਕੇ ਨਾ ਦਿੱਤਾ ਯਾਰ, ਮੈਨੂੰ ਤਾਂ ਨਹੀਂ ਸਮਝ ਆਉਂਦੀ।
ਐਲਟਾ ਲਿਖਿਆ
ਹਾਂ ਜੀ।
ਆਉਂਦਾ ਗਾ,
ਐ ਚੋਦ ਇਹ ਤਾਂ ਬੁੱਗੀ ਵੀ ਨਹੀਂ ਲਈ ਸੀ ਪਹਿਲਾਂ ਹੀ ਆ ਚੜੇ ਕੰਜਰ ਦੇ।
ਆਉਣਾ। ਹੂੰ ਦੇਨੇ ਆ ਬੁੱਗੀਆਂ ਤੈਨੂੰ।
ਆਉਂਦਾ ਆਉਂਦਾ ਤੇਰੇ ਘਰ ਵਾਲਾ, ਕਰਦੇ ਆ ਗੱਲ।
ਕਾਹਦਾ ਕਾਹਦਾ ਜੀ ਮੇਰੇ ਨਾਲ ਅਗਲੀ ਸਹਿਮਤ ਨਾ ਗਈ।
ਹਾਂ ਹਾਂ, ਸਾਨੂੰ ਪਤਾ ਆ, ਆਉਂਦਾ ਅਗਲਾ ਦੱਸੂ ਤੁਹਾਨੂੰ।
ਹੁਣ ਮੁੱਕਰ ਨਾ ਜਾਈ ਸਾਹਮਣੇ ਮੈਂ ਕਿਸੇ ਦੇ।
ਮੈਂ ਨਹੀਂ ਮੁੱਕਰਦੀ ਜੀ।
ਸਾਇੰਸ ਹੁਣ ਕਰਾਓ ਤੁਹਾਡੇ ਦੋਨਾਂ ਦੀ ਸਾਈਨ ਕਰਾਓ।
ਹਾਂਜੀ ਕਹਿਣ
ਬਾਅਦ ਚ ਕਰਾਵਾਂਗੇ, ਆ ਜਾਣ ਦੇ ਉਹਨੂੰ।
ਆਹੀ ਘਰ ਹੈ।
ਹੈਂ ਆਈ ਜਾਂਦਾ
ਉਹ ਵੀ ਕੰਜਰ ਦਾ ਊਂ ਤਾਂ ਘਰ ਘਰ ਵਾਲੀ ਕਰੀ ਜਾਂਦਾ ਸੀ, ਹੁਣ ਉਹ ਵੀ ਨਹੀਂ ਆ ਰਿਹਾ।
ਕਾਲਾ ਆਇਆ ਬਣੀ ਕਿੱਧਰੋਂ।
ਸਤਿ ਸ਼੍ਰੀ ਅਕਾਲ ਜਨਾਬ ਜੀ।
ਸਤਿ ਸ਼੍ਰੀ ਅਕਾਲ।
ਸਹੀ ਕਰਤਾ, ਠੀਕ ਆ।
ਤੇ ਤੂੰ ਇੱਥੇ ਬੈਠੀ ਐ?
ਹਾਂ ਆ ਗਿਆ।
ਘਰ ਖਾ ਗਈ ਮੇਰਾ,
ਕਾਹਨੂੰ ਮਾਰਦਾ ਓਏ?
ਉਰੇ
ਘਰ ਖਾ ਗਈ ਮੇਰਾ ਤੂੰ ਬੈਰ ਨੇ, ਘਰ ਖਾ ਗਈ।
ਹੈ ਭਾਈ ਚੋਟਾ ਸੜਿਆ ਜਾਂਦਾ
ਤੂੰ ਸਾਡੇ ਉਹਨੇ ਮਾਰ ਨਹੀਂ ਸਕਦਾ, ਇਹਨੇ ਕਿਵੇਂ ਮਾਰੇ? ਗਲਤੀ ਮੰਨ, ਗਲਤੀ ਗਲਤੀ ਬਾਈ ਕਹਿੰਦੀ ਤੂੰ ਗਲਤੀ ਮੰਨ।
ਗਲਤੀ ਗਲਤੀ ਹੋ ਗਈ ਬਾਈ, ਗਲਤੀ ਹੋ ਗਈ ਜੀ।
ਸਾਡੇ ਉਹਨੇ ਕਿਉਂ ਮਾਰਦਾ?
ਘਰ ਖਾ ਗਈ ਜੀ ਮੈਨੂੰ
ਸਾਡਾ ਕੰਮ ਆ ਇਹ।
ਹੈ
ਛੱਡ ਕੇ ਉਹਦੇ ਨਾਲ ਫਿਰਦੀ ਆ ਜੀ ਕਮਰਿਆਂ 'ਚ ਜੀ।
ਜੱਗੇ ਤਾਂ ਸਹਿਮਤੀ ਨਾਲ ਆਈਏ ਜਨਾਬ।
ਅੱਛਾ ਬੁੰਡ ਦੇਣ ਨੂੰ ਰੱਖੇ ਲੋਕਾਂ ਨੂੰ
ਕੋਈ ਨਹੀਂ, ਤੈਨੂੰ ਦੱਸਦੇ ਆ ਅਸੀਂ।
ਘਰ ਵਾਲੀ ਹੈ ਜੀ ਮੇਰੇ ਇਹ,
ਹਾਂਜੀ
ਹੈ?
ਹੱਥ ਤੇਰੇ ਜੁੜੇ ਪਏ ਆ।
ਘਰ ਵਾਲੀ ਹੈ ਜੀ।
ਹੱਦ ਤਾਂ ਜੁੜਿਆ ਜੀ ਤੂੰ
ਛੱਡ ਦੇ ਮੁਨਸ਼ੀ, ਊਂ ਨਾ ਮਰ ਜੇ ਗਰਮੀ ਚ ਸਾਲਾ।
ਬੈ ਥੱਲੇ ਤੂੰ ਵੀ ਓਏ।
ਜਨਾਬ ਜੀ ਸਰ।
ਜਨਾਬ ਜੀ, ਇਹ ਮੇਰਾ ਘਰ ਖਾ ਗਈ ਜੀ ਬੈਰ ਨੇ।
ਬਾ ਕਿਵੇਂ ਮਾਰਦਾ?
ਹਾਂ ਭਾਈ ਚੋਦਾ ਕਣਾ ਗਿਆ, ਇੱਧਰ ਹੋ ਜਾ ਇੱਧਰ ਹੋ ਜਾ ਭੈਣ ਦਾ
ਬਹਿ ਜਾ ਬਹਿ ਜਾ, ਚੱਲ। ਖਿਆਲ ਨਹੀਂ ਰੱਖ ਸਕਦਾ ਤੂੰ ਵੀ ਘਰ ਵਾਲੀ ਦਾ?
ਕਾਹਨੂੰ ਜਨਾਬ ਦੇਖ ਸਾਹਮਣੇ ਕੁੱਟੀ ਜਾਂਦਾ, ਘਰੇ ਕੀ ਕਰਦਾ ਉਹ ਅਗਲੀ
ਤੂੰ ਵੀ ਤੇਰੇ ਅੰਗ ਪੈਰ ਜੁੜੇ ਪਏ।
ਤੇ ਤੂੰ ਕਿਵੇਂ ਕੱਢ ਕੇ ਲਿਆਇਆ ਓਏ?
ਆ ਦੇਖ ਭੈਣ ਕਿਵੇਂ ਭੈਣ ਚੋਦਾ ਪਰੇ ਵਗ ਜਾ।
ਤੂੰ ਕਿਵੇਂ ਕੱਢ ਲਿਆਇਆ?
ਜਨਾਬ ਜੀ ਲੜਾਈ ਪਈ ਜੋ ਇੱਥੇ ਸਾਹਮਣੇ ਆ ਮੈਂ
ਓਏ
ਬੁੰਡ ਚ ਮਾਰੂ ਫੈਰ ਨੂੰ ਉਹਨਾਂ ਦੇ ਭੈਣ ਦੀ ਲੱਕੜ ਲੈਣੇ।
ਮੇਰੇ ਤੂੰ ਵੱਜੂ ਅੱਡੀ ਸਵੱਜੀ।
ਚੁੱਪ।
ਜਨਾਬ ਜੀ ਛੱਡੋ ਜੀ ਹੁਣ,
ਕੀ ਛੱਡ ਗਏ?
ਨਹੀਂ ਛੱਡਣਾ ਜੀ।
ਜਦੋਂ ਸਹਿਮਤੀ ਨਾਲ ਆਈ ਹੈ ਜੀ ਇਹ ਤਾਂ
ਇੱਕ ਮਿੰਟ, ਕੁੜੀ ਤੋਂ ਪੁੱਛਦਾ ਸੀ ਇੱਧਰ ਉਹ ਬੜੇ ਆ।
ਲੈ ਕੁੜੀ ਦਾ ਫੜ ਫੜ ਲੈ ਮੁੰਮਾ
ਦੱਸ ਕੁੜੀਏ, ਕਿਹਦੇ ਨਾਲ ਸਹਿਮਤ ਆ ਦੋਨਾਂ ਚ ਤੂੰ?
ਹਾਂਜੀ। ਮੈਂ ਤਾਂ ਇਹਦੇ ਨਾਲ ਆ ਜੀ।
ਹੈ ਭੈਣ ਦੇ ਲੰਨ ਦੀ ਲੈ
ਹੁਣ ਨਾ ਤਲਾ ਤੂੰ ਕੁੜੀ ਨੇ ਇਹਦੇ ਨਾਲ ਕਹਤਾ ਜਿਹਦੇ ਨਾਲ
ਹੱਥ ਨਾ ਲਾ ਤੂੰ ਇਹਨੂੰ।
ਧੱਕੇ ਧੱਕੇ ਨਾਲ ਲਿਆਇਆ ਤੂੰ ਕੁੜੀ ਨੂੰ।
ਵਿਆਹ ਕੇ ਲਿਆਇਆ ਮੈਂ, ਮੂਵੀਆਂ ਪਈਆਂ ਮੇਰੇ ਵਿਆਹ ਦੀਆਂ।
ਧੱਕੇ ਨਾਲ ਆਪ ਆਈ ਹੈ ਜੀ ਮਗਰ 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 ਬਹਿ ਕੇ ਆਈਆਂ ਭੈਣ ਚੋਦੀਏ।
ਖੜੇ ਹੋ, ਖੜੇ ਤੁਹਾਡੀ ਭੈਣ ਦੀ ਲੰਨ। ਖੜੇ ਹੋ,
ਇਹਨੂੰ ਫੜ, ਚੱਲ ਤੂੰ
ਕਿਹਨੂੰ ਫੜ
ਖੜੇ ਖੜੇ ਖੜੇ।
ਕੁੜੀ ਨੂੰ ਲੈ ਕੇ ਚੱਲ।
ਜਨਾਬ ਜੀ, ਇਹਨੂੰ ਲੈ ਜਾਓ ਜੇਲ੍ਹ 'ਚ, ਛੱਡਣਾ ਨਹੀਂ ਜੀ, ਪਰਚਾ ਪਾਓ ਜੀ ਇੱਥੇ।
ਇੱਕ ਮਿੰਟ, ਇੱਕ ਮਿੰਟ,
ਕੋਈ ਨਹੀਂ, ਇਹਦੇ ਨਾਲ ਕਰਦੇ ਅਸੀਂ ਕਰ।
ਕਿਹਨਾਂ ਲੈ ਕੇ ਆਇਆ ਜੀ ਇਹ ਬੁੜਾ ਜਿਹਾ?
ਧੱਕੇ ਨਾਲ ਕੋ ਲੈ ਕੇ ਭੈਣ ਦੇ ਜਾ ਦੀਏ।
ਤੇ ਤੈਨੂੰ ਮੈਂ ਕਿਹਾ ਸੀ ਬਾਂਦਰੀ ਜੀ ਹੈ, ਤੈਨੂੰ ਕਿਹਾ ਸੀ ਮੈਂ ਜਦੋਂ।
ਇੱਧਰ ਆ, ਹੈਲੋ, ਇੱਧਰ ਇੱਧਰ ਆਓ, ਇੱਧਰ ਆ,
ਭੈਣ ਚੋਦਾ ਇਹ ਕੀ ਚਾਂਸ ਬਣ ਗਿਆ, ਸਾਲੀ ਮੌਕੇ ਤੇ ਮੁੱਕਰ ਗਈ ਯਾਰ।
ਇੱਧਰ। ਤੁਸੀਂ ਦੋਨੇ ਮੇਰੀ ਗੱਲ ਸੁਣੋ, ਜਾਓ ਘਰੇ ਲੜ ਪਏ
ਹਾਂਜੀ ਹਾਂਜੀ, ਤੇ ਮੈਂ ਸਮਝਾਉਣਾ ਤਾਂ ਪਊਗਾ ਜੀ, ਐਵੇਂ ਹਰੇਕ ਨਾਲ ਨਿਕਲ ਜੂ ਜੀ ਇਹ।
ਉਹ ਤਾਂ ਸਾਡੀ ਮਰਜ਼ੀ। ਤੂੰ ਹੈ ਹੁਣ ਇੱਥੇ, ਹੁਣ ਉਹਦੇ ਹੁਣ ਇਹਦੇ ਨਾਲ ਹੋ ਗਈ ਹੈ।
ਮਾਰੋ ਜੀ ਨੇ ਦੋ ਹੋਰ ਮਾਰੋ ਜੀ।
ਉਹ ਤਾਂ ਸਹਿਵਾ ਬਣ ਕੇ ਆ ਗਈ ਸੀ।
ਉਹ ਤਾਂ ਸਾਰਾ ਤੇ ਤੇਰੇ ਤੋਂ ਖਿਆਲ ਨਹੀਂ ਰੱਖਿਆ ਜਾਂਦਾ। ਚਲ ਦਫਾ ਹੋ, ਚਲੋ।
ਤੇ ਮੈਂ ਕੀ ਰੱਖਦਾ ਜੀ? ਚੱਲ ਤੁਰ ਬਾਂਦਰੀ ਜੀ।
ਇਹਨੂੰ ਪਾ ਬੁੜੇ, ਇਹਨੂੰ ਲੰਮਾ ਪਾ।
ਜਨਾਬ ਜੀ, ਦੇਖੋ ਆਪੇ ਆਈ ਹੈ ਜੀ, ਮੈਂ ਕਿਹੜਾ ਕੋਈ ਧੱਕੇ ਨਾਲ ਲਿਆ ਜੀ?
ਹਮ
ਇਹਨੂੰ ਪਾ ਲੰਮਾ।
ਕਾਹਦਾ ਪੜਿਆ ਜੀ ਮੈਂ?
ਇਹਦੇ ਮੰਜੇ ਜਿਹੇ ਤੇ ਪਾ ਇਹਨੂੰ ਇੱਥੇ।
ਧੱਕੇ ਨਾਲ ਆਈ ਹੈ ਮੇਰੇ ਨਾਲ ਆਪ ਯਾਰ। ਜਨਾਬ ਮੰਨੋ ਜੋ, ਮੰਨ ਜਾ ਜਨਾਬ।
ਮਰਨ ਤੇ ਆ ਰਿਹਾ ਤੂੰ।
ਐ ਕਿਵੇਂ ਯਾਰ ਤੂੰ ਲੱਤਾਂ ਫੜੀ ਜਾਂਦਾ ਯਾਰ?
ਪੁੱਠਾ ਕਰ ਇਹਨੂੰ, ਪੁੱਠਾ।
ਉੱਠਾ ਕਾਹਨੂੰ ਕਰਨਾ?
ਪਾ ਪਾ ਇਹਨੂੰ। ਡਾਂਗ ਲਿਆ ਇੱਥੋਂ ਚੱਕ ਕੇ।
ਡਾਂਗ ਕਾਹਨੂੰ ਲਿਆ ਯਾਰ? ਖੜ ਜਾ ਤੂੰ।
ਡਾਂਗ ਲਿਆ, ਡਾਂਗ।
ਜਨਾਬ ਜੀ, ਆਪੇ ਆਈ ਹੈ ਜੀ, ਐਵੇਂ ਧੱਕਾ ਕਾਹਨੂੰ ਕਰ?
ਮੈਂ ਲੱਤ ਤੋੜ ਦੂੰ।
ਲੱਤ ਕਾਹਨੂੰ ਤੋੜਨੀ ਹੈ ਜੀ?
ਪਾ।
ਮੁੱਦਾ ਉਹ ਮੁੱਦਾ।
ਐਵੇਂ ਹੋ ਮੁੱਦਾ ਜੀ, ਜਦੋਂ ਮੇਰਾ ਕਸੂਰ ਹੀ ਨਹੀਂ, ਆਪ ਆਈ ਹੈ ਜਨਾਬ ਜੀ।
ਖੜ ਜਾ, ਦੌਣਾ ਨਾ ਬੰਨ ਇਹਨੂੰ।
ਹਾਂਜੀ।